ਹਾਂਜੀ, ਸਤਿ ਸ੍ਰੀ ਅਕਾਲ ਸੱਜਣੋ। ਸਿਆਚਨ ਬੇਸ ਕੈਂਪ ਤੋਂ ਬਾਅਦ ਸਾਡਾ ਅਗਲਾ ਪੜਾਅ ਸੀਗਾ Pangong lake. Pangong lake ਜਾਣ ਦੇ ਲਈ ਅਸੀਂ ਸਿਆਚਨ ਤੋਂ ਵਾਇਆ ਲੇਹ ਹੋਣ ਦੀ ਬਜਾਏ ਖਾਰਦੁੰਗਲਾ ਟਾਪ ਤੋਂ ਹੀ ਇੱਕ ਪਿੱਛੋਂ ਰਸਤਾ ਜਾਂਦਾ, ਉੱਧਰੋਂ ਦੀ ਹੋ ਲਏ। ਪਰ ਦੇਖਿਆ ਜਾ ਕੇ ਉੱਥੇ ਕੋਈ ਰਸਤਾ ਹੀ ਨਹੀਂ ਸੀਗਾ। ਤੁਸੀਂ ਦੇਖ ਸਕਦੇ ਹੋ, ਕੋਈ ਸੜਕ ਨਹੀਂ, ਇੱਕ ਦਰਿਆ, ਦਰਿਆ ਦੇ ਵਿੱਚ ਕੱਚਾ ਰਸਤਾ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਪਹੀ ਹੁੰਦੀ ਹੈ। ਆਫ ਰੋਡਿੰਗ ਕਰਦੇ ਹੋਏ ਬਿਲਕੁਲ ਸਾਡੀ ਗੱਡੀ ਸਾਡਾ ਸਾਥ ਦਿੰਦੀ ਰਹੀ, ਪਰ ਅਸੀਂ ਹਰਕਤਾਂ ਤੋਂ ਟਲੇ ਨਹੀਂ, ਬਾਜ ਨਹੀਂ ਆਏ ਅਤੇ ਇਸ ਕੱਚੇ ਰਸਤੇ 'ਤੇ ਲਗਾਤਾਰ ਜਾ ਰਹੇ। ਇੱਕ ਪਾਸੇ ਤਾਂ ਬਿਲਕੁਲ ਰਸਤਾ ਹੀ ਬੰਦ ਸੀਗਾ, ਰੇਤੇ ਨੇ ਬੰਦ ਕੀਤਾ ਹੋਇਆ ਸੀਗਾ। ਦੇਖ ਲਓ ਜੀ, ਰਸਤੇ ਨਾਮਕ ਕੋਈ ਚੀਜ਼ ਨਹੀਂ ਹੈਗੀ ਇੱਥੇ। ਉਹ ਸਾਡਾ ਮਿੱਤਰ ਪ੍ਰਦੀਪ ਘੜੂਏ ਵਾਲਾ, ਉਹ ਭੱਜ ਲਿਆ ਗੱਡੀ 'ਚੋਂ ਉਤਰ ਕੇ। ਉਹ ਰੁਕ ਜਾ ਭਰਾਵਾ, ਉਹ ਰੁਕ ਜਾ ਓਏ, ਓ ਯਾਰ, ਉਹ ਤੈਨੂੰ ਦਿਖਾ ਦੂੰ ਮੇਲਾ। ਚੱਲਦੇ ਆ Pangong lake. ਉਹ ਖੜ ਜਾ ਪਤੰਦਰਾ, ਖੜ ਜਾ, ਮਿਲਖਾ ਸਿੰਘ ਬਣ ਗਿਆ। ਉਹ ਰੁਕ ਜਾ ਯਾਰ। ਓਹੋ, ਦੇਖੋ ਤਾਂ ਸਹੀ ਇਹਦੇ ਨਖਰੇ। ਜਿਵੇਂ ਪੰਜਾਬੀ ਦੀ ਇੱਕ ਮਸ਼ਹੂਰ ਕਹਾਵਤ ਹੈ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਕੁਦਰਤ ਨੂੰ ਦੇਖ ਕੇ ਸਾਡਾ ਮਨ ਅੰਦਰੋਂ ਬਾਗੋ ਬਾਗ ਹੋਇਆ, ਇੰਨਾ ਆਨੰਦ ਹੋਇਆ। ਗੱਡੀ ਰੋਕੀ, ਬ੍ਰੇਕ ਲਾਈ, ਸੜਕ ਦੇ ਵਿਚਾਲੇ ਖੜ੍ਹੀ, ਨਾ ਕੋਈ ਟ੍ਰੈਫਿਕ ਸੀ ਅਤੇ ਨਾ ਕੋਈ ਭੀੜ ਭੜੱਕਾ। ਬੋਲੀ ਤੇ ਬੋਲੀ, ਭੰਗੜੇ ਤੇ ਭੰਗੜਾ। ਚੱਲਦਾ ਰਿਹਾ ਭੰਗੜਾ ਲਗਾਤਾਰ, ਭੰਗੜਾ ਪਾਇਆ ਪੂਰਾ ਆਪਾਂ। ਮਸਤ ਮੌਲੇ ਹੋ ਕੇ ਨੱਚਣ ਦਾ ਸਵਾਦ ਵੀ ਅਲੱਗ ਹੈ ਦੁਨੀਆ 'ਚ ਯਾਰੋ। ਥੋੜ੍ਹੀ ਅੱਗੇ ਗਏ ਤਾਂ ਇੱਕ ਪਰਿੰਦੇ ਨੇ ਸਾਡੀ ਗੱਡੀ ਰੋਕੀ। ਆਹ ਦੇਖੋ ਜੀ, ਪਹਾੜੀ ਤਿੱਤਰ ਕਿੱਡਾ ਵੱਡਾ ਹੈ, ਸਾਡੀ ਗੱਡੀ ਦੇ ਬਿਲਕੁਲ ਮੂਹਰੇ ਪਾਸੇ ਹਟਣ ਦਾ ਨਾਮ ਨਹੀਂ ਲੈਂਦਾ। ਦੇਖੋ ਤੁਸੀਂ। Pangong lake ਦੇ ਬਾਰੇ ਅਸੀਂ ਹੁਣ ਤੱਕ YouTube 'ਤੇ ਜਾਂ ਆਮ ਲੋਕਾਂ ਤੋਂ ਸੁਣਿਆ ਹੀ ਸੀਗਾ, ਪਰ ਅੱਜ ਜਾਣ ਦਾ ਸਬੱਬ ਮਿਲਿਆ। ਜਿੱਡੇ ਸਾਡੇ ਮਨ ਦੇ ਵਿੱਚ Pangong lake ਦੇ ਪ੍ਰਤੀ ਬੇਸਬਰੀ ਤੀ, ਉਨਾ ਹੀ ਰਸਤਾ ਦੂਰ ਹੁੰਦਾ ਜਾਵੇ ਅਤੇ ਟੁੱਟੇ ਹੋਏ ਰਸਤੇ ਤੋਂ ਬਾਅਦ ਆਹ ਦੇਖੋ ਤੁਸੀਂ ਕਿੰਨਾ ਸੋਹਣਾ ਖੂਬਸੂਰਤ ਰੋਡ। ਇੱਕ ਵਾਰੀ ਬੜੀ ਮਨ ਨੂੰ ਖੁਸ਼ੀ ਹੋਈ ਇਹ ਰੋਡ ਦੇਖ ਕੇ। ਦੇਖੋ ਤੁਸੀਂ ਕਿੰਨਾ ਸੋਹਣਾ, ਕਿੰਨਾ ਖੂਬਸੂਰਤ ਰੋਡ। ਸਾਨੂੰ ਲੱਗਿਆ ਜਿਵੇਂ Pangong lake ਬਿਲਕੁਲ ਨੇੜੇ ਆ ਗਈ ਹੁੰਦੀ।
ਬਹੁਤ ਹੀ ਖੂਬਸੂਰਤ ਨਜ਼ਾਰਾ, ਸੜਕ ਦੇ ਕਿਨਾਰੇ ਐਡਾ ਚੌੜਾ ਰੋਡ ਅਤੇ ਐਡਾ ਵਧੀਆ, ਬੜੀਆਂ ਸੋਹਣੀਆਂ ਇਮਾਰਤਾਂ ਸੜਕ ਦੇ ਕੰਢੇ ਬਣੀਆਂ ਹੋਈਆਂ। ਸਾਨੂੰ ਲੱਗਿਆ ਜਿਵੇਂ ਅਸੀਂ ਕਿਸੇ ਵਿਸ਼ੇਸ਼ ਥਾਂ 'ਤੇ ਆ ਗਏ ਹੋਈਏ, ਬਾਹਰ ਦੇ ਕਿਸੇ ਮੁਲਕ ਦੀ ਸੀਨਰੀ ਤੋਂ ਇਹ ਘੱਟ ਨਹੀਂ ਜਗ੍ਹਾ। ਜਿਵੇਂ ਅਸੀਂ ਫਿਲਮਾਂ ਦੇ ਵਿੱਚ ਅਕਸਰ ਇਹੋ ਜਿਹੇ ਦ੍ਰਿਸ਼ ਦੇਖਦੇ ਹਾਂ, ਉਹ ਦ੍ਰਿਸ਼ ਸਾਡੀਆਂ ਅੱਖਾਂ ਦੇ ਬਿਲਕੁਲ ਸਾਹਮਣੇ ਸੀ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਬੋਰਡ ਦਰਸਾਉਂਦਾ Pangong lake ਦਾ ਰਸਤਾ ਅਤੇ ਪਿੱਛੇ ਆਹ ਦੇਖੋ ਨਜ਼ਾਰਾ, ਬੱਦਲ ਬਿਲਕੁਲ ਸਾਡੇ ਨੇੜੇ ਅਤੇ ਇਹਨਾਂ ਬੱਦਲਾਂ ਦੇ ਵਿੱਚ ਕੀ ਹੋ ਰਿਹਾ, ਅਸੀਂ ਇਹਨਾਂ ਬੱਦਲਾਂ ਦੇ ਵੱਲ ਵੱਧ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਬੱਦਲਾਂ ਦੇ ਵਿੱਚ ਹੋ ਕੀ ਰਿਹਾ। ਆਹ ਦੇਖੋ ਜੀ ਕੀ ਹੋ ਰਿਹਾ, ਇਹ ਹੋ ਰਹੀ ਹੈ ਜੀ ਸਨੋਫਾਲ, ਸਿੱਧੀ ਤੇ ਸਿੱਧੀ ਬਰਫ਼ ਇੱਕ ਵਾਰ ਫਿਰ ਸਾਨੂੰ ਆਨੰਦਿਤ ਕਰਦੀ ਹੋਈ, ਸਾਡੇ ਸੀਨਿਆਂ ਨੂੰ ਠਾਰਦੀ ਹੋਈ ਬਰਫ਼। ਆ ਦੇਖੋ ਤੁਸੀਂ, ਸ਼ੀਸ਼ਾ ਖੋਲ੍ਹਿਆ, ਗੱਡੀ ਦੇ ਬਿਲਕੁਲ ਅੰਦਰ ਆ ਰਹੀ ਹੈ। ਆਹ ਦੇਖੋ ਜੀ ਆਨੰਦ, ਵਾਕਈ ਕਿਆ ਕਹਿਣੇ ਕੁਦਰਤ ਦੇ। ਲਓ ਜੀ ਉਡੀਕਾਂ ਮੁੱਕੀਆਂ, ਉਹ ਸਾਹਮਣੇ ਤਿਰੰਗੇ ਝੰਡੇ ਦੇ ਲਾਗ, ਵਾਹ ਵਾਹ ਵਾਹ! ਪਹਿਲਾ ਸੀਨ, ਪਹਿਲਾ ਦ੍ਰਿਸ਼ ਦੇਖੋ Pangong lake. ਵਾਹ, ਸ਼ਾਮ ਦਾ ਸਮਾਂ ਕਿੰਨੀ ਖੂਬਸੂਰਤ, ਸ਼ਬਦ ਨਹੀਂ ਕਹਿਣ ਜੋਗੇ, ਇੰਨੀ ਸੋਹਣੀ। ਜਿੰਨਾ ਇਹਦੇ ਬਾਰੇ ਸੁਣਿਆ ਸੀ ਉਸ ਤੋਂ ਕਿਤੇ ਜ਼ਿਆਦਾ। ਪਹਾੜਾਂ ਦੇ ਵਿਚਕਾਰ ਕਿੰਨੀ ਲੰਬੀ।
ਪਹੁੰਚ ਗਏ ਹਾਂ ਜੀ Pangong lake. ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ Pangong lake ਤੇ ਸੂਰਜ ਦੀ ਪਹਿਲੀ ਕਿਰਨ ਇਸ ਲੇਕ ਦੇ ਵਿੱਚ ਪੈ ਰਹੀ ਹੈ, ਜਿਹੜੇ ਸੀਨ ਨੂੰ ਦੇਖਣ ਦੇ ਲਈ ਹਜ਼ਾਰਾਂ ਯਾਤਰੀ ਰੋਜ਼ਾਨਾ ਇੱਥੇ ਆਉਂਦੇ ਨੇ। ਸੂਰਜ ਦੀ ਪਹਿਲੀ ਕਿਰਨ ਇਸ ਲੇਕ ਦੇ ਵਿੱਚ ਪੈਂਦੀ ਹੋਈ।
ਰਾਤੀ ਹਨੇਰਾ ਹੋਣ ਕਰਕੇ ਤੁਹਾਨੂੰ ਇਹ ਝੀਲ ਦਿਖਾ ਨਹੀਂ ਸਕੇ, ਚਲੋ ਸਵੇਰੇ ਸਵੇਰੇ ਤੁਹਾਨੂੰ ਦਿਖਾਉਂਦੇ ਆ। ਕਿਹਾ ਜਾਂਦਾ ਵੀ ਇਹ ਜਿਹੜੀ ਝੀਲ ਹੈ ਇਹਦੇ ਦਿਨ 'ਚ ਸੱਤ ਰੰਗ ਬਦਲਦੀ ਹੈ। ਬਿਲਕੁਲ ਸੱਚ ਵੀ ਹੋ ਸਕਦਾ, ਕਿਉਂਕਿ ਜਿਹੜਾ ਬੰਦਾ ਇੱਥੇ ਆਊਗਾ ਉਹੀ ਦੇਖ ਸਕਦਾ, ਕਹਿਣ ਤੋਂ ਬਾਹਰ ਦੀ ਗੱਲ ਹੈ। ਅਸੀਂ ਖੁਦ ਇਸ ਦੇ ਕਈ ਰੰਗ ਬਦਲਦੇ ਦੇਖੇ, ਹਰਾ ਰੰਗ, ਨੀਲਾ ਪਾਣੀ, ਚਿੱਟਾ ਸਫੇਦ ਦੁੱਧ ਵਰਗਾ ਪਾਣੀ, ਅਤੇ ਜਦੋਂ ਅਸਮਾਨ ਦਾ ਨੀਲਾ ਰੰਗ ਭੈ ਮਾਰਦਾ, ਪਹਾੜਾਂ ਦੀ ਬਰਫ਼ ਅਤੇ ਚਾਰ ਚੁਫੇਰੇ ਬੱਦਲ ਜਦੋਂ ਆਪਣਾ ਪਰਛਾਵਾਂ ਪਾਉਂਦੇ ਆ, ਤਾਂ ਇਹ ਝੀਲ ਵਾਰ-ਵਾਰ ਰੰਗ ਬਦਲਦੀ ਸਾਨੂੰ ਦਿਖਾਈ ਦਿੱਤੀ। ਤੁਸੀਂ ਵੀ ਦੇਖ ਸਕਦੇ ਹੋ ਦੋਸਤੋ, ਦੇਖੋ। ਲੰਬੇ ਸਮੇਂ ਤੋਂ ਮੇਰੀ ਇੱਛਾ ਸੀਗੀ ਲਦਾਖ ਦੇ ਏਰੀਏ 'ਚ ਘੁੰਮਣ ਦੀ ਅਤੇ ਖਾਸ ਕਰਕੇ Pangong lake ਦੇਖਣ ਦੀ।
ਪਰਮਾਤਮਾ ਨੇ ਇਹ ਇੱਛਾ ਪੂਰੀ ਕੀਤੀ ਹੈ। ਇਹਦੇ ਨੇੜੇ ਜਾਂਦੇ ਹਾਂ, ਦੇਖਦੇ ਹਾਂ, ਪਰ ਮੇਰੇ ਕੋਲ ਸ਼ਬਦ ਨਹੀਂ, ਮੈਂ ਕਿਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਦੱਸਾਂ ਕਿ ਕਿੰਨੀ ਖੂਬਸੂਰਤ ਹੈ ਇਹ ਝੀਲ।
ਹਾਂਜੀ, ਸਵੇਰ ਦੇ ਵੱਜ ਚੁੱਕੇ ਨੇ ਅੱਠ ਤੇ ਅਸੀਂ ਪਹੁੰਚ ਚੁੱਕੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਦੱਸਣ ਦੀ ਲੋੜ ਨਹੀਂ, ਵਿਸ਼ਵ ਦੀਆਂ ਮਸ਼ਹੂਰ ਖੂਬਸੂਰਤ ਝੀਲਾਂ ਦੇ ਵਿੱਚੋਂ ਇੱਕ ਝੀਲ Pangong lake. ਕਿੰਨੀ ਸੋਹਣੀ, ਕਿੰਨੀ ਖੂਬਸੂਰਤੀ। ਇੱਥੇ ਆ ਕੇ ਮੂੰਹ ਤੋਂ ਸ਼ਬਦ ਮੁੱਕ ਜਾਂਦੇ ਨੇ, ਕੀ ਦੱਸਾਂ। ਬਹੁਤ ਹੀ ਖੂਬਸੂਰਤ, ਬਹੁਤ ਵਧੀਆ ਝੀਲ ਹੈ ਜੀ। ਤੁਸੀਂ ਥ੍ਰੀ ਇਡੀਅਟ ਮੂਵੀ ਦੇਖੀ ਹੋਣੀ, ਇਸ ਮੂਵੀ ਦੇ ਵਿੱਚ ਵਰਤੇ ਹੋਏ ਸਕੂਟਰ ਜਾਂ ਜਿਹੜੇ ਸੀਨ ਹੈ, ਉਹਨਾਂ ਨੂੰ ਲੈ ਕੇ ਇੱਥੇ ਬਣਾਇਆ ਗਿਆ ਸਾਰਾ ਇਹ। ਦੂਰ ਦੂਰ ਤੱਕ ਪਾਣੀ ਸਾਫ ਸੁਥਰਾ ਅਤੇ ਖੂਬਸੂਰਤ।
ਬਿਲਕੁਲ ਇਕਾਂਤ, ਸ਼ਾਂਤ ਮਨ, ਖੂਬਸੂਰਤ ਦ੍ਰਿਸ਼, ਠੰਡੀਆਂ ਹਵਾਵਾਂ, ਕਿਆ ਸੁਮੇਲ ਹੈ। ਵਾਹ ਕੁਦਰਤੀ ਵਾਹ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ। ਬਿਲਕੁਲ ਸਾਫ਼ ਪਾਣੀ, ਥੱਲੇ ਪਿਆ ਇੱਕ ਇੱਕ ਪੱਥਰ, ਇੱਕ ਇੱਕ ਰੋੜੀ ਬਿਲਕੁਲ ਕਲੀਅਰ ਦਿਖਦੀ ਹੈ। ਇੰਨਾ ਸਾਫ਼ ਪਾਣੀ ਹੈ ਇਸ ਝੀਲ ਦਾ। ਬਹੁਤ ਹੀ ਸੋਹਣਾ, ਬਹੁਤ ਹੀ ਖੂਬਸੂਰਤ ਨਜ਼ਾਰਾ Pangong lake. ਮੈਂ ਕੋਸ਼ਿਸ਼ ਕਰ ਰਿਹਾ ਤੁਹਾਨੂੰ ਦਿਖਾਉਣ ਦੀ ਅਤੇ ਤੁਸੀਂ ਕੋਸ਼ਿਸ਼ ਕਰ ਰਹੇ ਹੋ ਇੱਕ ਇੱਕ ਪਲ ਨੂੰ ਨਿਹਾਰ ਕੇ ਵੇਖਣ ਦੀ, ਪਰ ਜਿੰਨੀ ਦੇਰ ਤੁਸੀਂ ਆਪ ਇਸ ਦ੍ਰਿਸ਼ ਨੂੰ ਨਹੀਂ ਦੇਖਦੇ, ਇਸ ਝੀਲ ਦੇ ਕੰਢੇ ਨਹੀਂ ਆਉਂਦੇ, ਤੁਸੀਂ ਜ਼ਿੰਦਗੀ 'ਚ ਇੱਕ ਬਹੁਤ ਹੀ ਸੁਨਹਿਰਾ ਅਵਸਰ, ਜਾਂ ਤੁਸੀਂ ਕਹਿ ਲਓ ਵੀ ਜੰਨਤ, ਜੇਕਰ ਜਿਉਂਦੇ ਜੀ ਦੇਖਣੀ ਹੈ ਤਾਂ ਇਹ ਉਹ ਇਲਾਕਾ ਹੈ ਜਿੱਥੇ ਜਿਉਂਦੇ ਜੀ ਜੰਨਤ ਦਿਖਦੀ ਹੈ। ਇੱਥੇ ਆ ਕੇ ਤੁਹਾਡਾ ਕੁਦਰਤ ਨਾਲ ਗੱਲਾਂ ਕਰਨ ਨੂੰ ਦਿਲ ਕਰਨਾ ਹੈ। ਇੱਥੇ ਆ ਕੇ ਤੁਹਾਡਾ ਉਸ ਪਰਮਾਤਮਾ ਦੇ ਵੱਲ ਆਪਣੇ ਆਪ ਮਨ ਜਾਣਾ ਹੈ। ਉਹ ਕਾਦਰ ਜਿਸ ਨੇ ਇਹ ਸ੍ਰਿਸ਼ਟੀ ਸਾਜੀ, ਕਿੰਨਾ ਬੇਅੰਤ ਹੋਵੇਗਾ। ਦਿਲ ਕਰਦਾ ਸੀ ਇਸ ਝੀਲ ਦੇ ਕੰਢੇ ਤੁਰਿਆ ਜਾਵਾਂ, ਤੁਰਿਆ ਜਾਵਾਂ, ਤੁਰਿਆ ਜਾਵਾਂ। ਦੋਸਤੋ, ਮਨ ਨਹੀਂ ਸੀ ਭਰ ਰਿਹਾ।
ਦਿਲ ਨਹੀਂ ਸੀ ਰੱਜ ਰਿਹਾ, ਵਾਰ-ਵਾਰ ਦਿਲ ਕਰਦਾ ਸੀ। ਬੇਸ਼ੱਕ ਪਾਣੀ ਬਹੁਤ ਠੰਡਾ ਸੀ, ਪਰ ਫਿਰ ਵੀ ਦਿਲ ਕਰਦਾ ਸੀ ਇਹਦੇ ਨਾਲ ਅਠਖੇਲੀਆਂ ਕਰੀਏ, ਇਹਦੇ ਨਾਲ ਸ਼ਰਾਰਤਾਂ ਕਰੀਏ, ਇਹਦੇ ਨਾਲ ਗੱਲਾਂ ਕਰੀਏ, ਇਹਦੇ ਨਾਲ ਬੁਝਾਰਤਾਂ ਪਾਈਏ। Pangong lake ਦਾ ਨਜ਼ਾਰਾ, ਜ਼ਿੰਦਗੀ ਦਾ ਇੱਕ ਵੱਖਰਾ ਅਨੁਭਵ, ਜ਼ਿੰਦਗੀ ਦਾ ਇੱਕ ਵੱਖਰਾ ਤਜਰਬਾ, ਜ਼ਿੰਦਗੀ ਦਾ ਇੱਕ ਵੱਖਰਾ ਸਕੂਨ ਸਾਨੂੰ ਇੱਥੇ ਆ ਕੇ ਮਿਲਿਆ।
ਖੁਦ ਤੇ ਇਤਬਾਰ ਰੱਖ, ਹੌਸਲਾ ਬਰਕਰਾਰ ਰੱਖ, ਨੀਵਾਂ ਰੱਖੀ ਮੱਤ ਨੂੰ ਤੇ ਉੱਚਾ ਕਿਰਦਾਰ ਰੱਖ।
ਦੋਸਤੋ, ਮਨ ਨਹੀਂ ਭਰ ਰਿਹਾ, ਪਰ ਅਗਲਾ ਸਫ਼ਰ ਵਾਜਾਂ ਮਾਰ ਰਿਹਾ। ਹੁਣ ਅਗਲੇ ਸਫ਼ਰ 'ਤੇ ਵੀ ਜਾਣਾ ਹੈ, ਤੁਹਾਨੂੰ ਅਗਲੇ ਸਫ਼ਰ ਦੇ ਦਰਸ਼ਨ ਕਰਾਵਾਂਗੇ। ਅੱਜ ਬਸ ਇੰਨਾ ਹੀ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।